ਉਹ ਹੁੰਦਾ ਦਾ ਦਿਖਾਵਾ ਇੱਕ ਮਨ ਨਹੀਂ ਖੜਦਾ।
ਹੁੰਦਾ ਦਿਖਾ ਬਾਈ ਅੰਕਲ ਹੈ।
ਹੁੰਦਾ ਤਾਂ ਦਿਖਾਵਾ ਸਾਲੀ ਕਿਲੋ ਨਹੀਂ ਹੋਣੇ ਹੈਗੇ, ਪਰ ਮਨ ਨਹੀਂ ਖੜਦਾ ਵੀ ਵੱਧ ਪਈ ਹੈ।
ਜੱਗਾ ਟੋਕੀ ਜਾਂਦਾ ਹੈ ਅੰਕਲ।
ਨਹੀਂ ਨਹੀਂ, ਜੱਗਾ ਤਾਂ ਕੁਛ ਹੀ ਕਹਿਣਾ, ਮੈਂ ਤਾਂ ਚੱਲਿਆ ਡੰਗਰ ਦੇਖਣੇ ਆ।
ਆਇਆ ਬਾਈ ਸੋਚ ਹੀ ਸਾਫ ਜੀ ਵਧੀਆ ਲੱਗਦੀ ਆ।
ਢੇਰ ਦਾ ਹੀ ਸੌਦਾ ਮਾਰਿਆ ਉਹਨੇ ਅੱਜ।
ਢੇਰ ਦਾ ਹੀ ਹੈ ਬੜੇ ਦਾ ਪਾ ਲੈਣਾ
ਹਾਂ, ਦੇਖਦੇ ਲਾਉਣਾ।
ਜ਼ਰੂਰੀ ਰਹੋ ਕੰਮ। ਲਓ ਜੀ ਬਾਈ, ਜੱਗਾ ਵੀ ਆਪਣੇ ਖੇਤ ਮਾ ਉਦਘਾਟਨ ਕਰਨ ਲੱਗਿਆ ਟਰੈਕਟਰ ਦਾ। ਅੱਗੇ ਚੱਲ ਫੇਰ, ਚੱਲ ਛੇਤੀ ਕਰ। ਬੋਲ ਵਾਹਿਗੁਰੂ ਕਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੱਗੇ ਦਾ ਮੁੰਡਾ ਕਹਿੰਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਟਰੈਕਟਰ ਜੱਗਾ ਲੈ ਕੇ ਚੱਲਿਆ ਜੀ, ਇੱਕ ਮੈਂ ਲੈ ਕੇ ਚੱਲਿਆ। ਲਓ ਜੀ ਬਾਈ, ਇਹਦਾ ਇੱਕ ਗੇਅਰ ਨਿਊਟਰਲ ਕਰਨਾ ਪੈਂਦਾ ਹੈ। ਅਰਜਨ ਦਾ ਵੀ ਬਾਈ ਲੱਗੇ ਆ ਚਲਾਉਣ ਦਾ ਸਵਾਦ, ਇਹ ਵੀ ਵਧੀਆ ਏ। ਟਰਬੋ ਲੱਗਣੇ ਕਰਕੇ ਬਾਈ ਦੂਏ ਗੇਅਰ ਮਾ ਵੀ ਉੱਡਦਾ, ਦੇਖੋ ਰੇਸ ਦੇਣ ਦੀ ਲੋੜ ਹੈ। ਬਗੈਰ ਟਰਬੋ ਤੇ ਤਾਂ ਥੋੜਾ ਜਿਹਾ ਫਰਕ ਹੁੰਦਾ ਹੀ ਆ ਬਾਈ, ਟਰਬੋ 'ਚ ਜਾਨ ਹੈਗੀ ਆ। ਨੇ ਕੱਢ ਦੇਣੀ ਅੱਜ ਆਪਣੀ, ਚੱਕ ਦੇਣੇ ਗਰੀਬੀਆਂ ਨਵੇਂ ਟਰੈਕਟਰ ਗੱਲ, ਨਵੇਂ ਟਰੈਕਟਰ ਕੇ ਕਣਕ ਕੱਢਣੀ ਕਹਿੰਦੇ ਆਪਣੀ ਅੱਜ। ਹੈ
ਉਹ ਚਾਰ ਗਾਣਾ ਪਿਆ, ਉਹ ਚਾਰ ਗਾਣਾ ਪਿਆ।
ਹੈਂ ਕਹਿੰਦਾ ਪ੍ਰਸ਼ਾਦ ਨਹੀਂ ਹੈਗਾ ਇਹ, ਮੱਥਾ ਟੇਕਣਾ ਜੱਗਾ ਕਹਿੰਦਾ, ਮਿੱਠਾ ਲੈ ਕੇ ਆਇਆ ਇਹ ਸਪੈਸ਼ਲ। ਲਓ ਜੀ ਬਾਈ, ਹੜੰਬੇ ਦੇ ਸਾਹਮਣੇ ਜਿੱਥੇ ਦਾਣੇ ਨਿਕਲਦੇ ਆ, ਟਰੈਕਟਰ ਲੱਗਣਾ ਅਰਜਨ ਵੈਲੀ ਤੇ ਬੰਦੇ ਦੇ ਭਰੀਆਂ ਜਗਾਰੇ। ਅੰਕਲ ਵੀ ਪਹੁੰਚ ਗਏ ਖੇਤ ਦੇ ਵਿੱਚ। ਅੰਕਲ ਕਿਆ ਹਾਲ ਆ ਭਾਈ ਤੇਰਾ?
ਹਾਂਜੀ, ਮੈਂ ਰਹੀ ਸਵੇਰੇ ਕਣਕ ਠੀਕ ਨਿਕਲੀ।
ਹਾਂ ਠੀਕ ਰਹੀ, ਤੁਸੀਂ ਦੱਸੋ ਫਿਰ।
ਚੱਲ ਚੁੱਪ,
ਹੜੰਬਾ ਚਲਾਉਣਾ ਅੱਜ?
ਅੱਜ ਹੜੰਬਾ ਚਲਾਉਣਾ ਟੋਟਦੇ ਆ ਜੀ ਅਸੀਂ।
ਅੰਕਲ ਕਹਿੰਦਾ ਛੋਟੇ ਟਰੈਕਟਰ 'ਚ ਜਾਨ ਬਹੁਤ ਹੈ, ਬੰਦ ਨਹੀਂ ਹੁੰਦਾ ਹੁੰਦਾ ਨਹੀਂ ਜਾਨ ਲੈ ਗਈ ਮਹਿੰਦਰਾ ਚ ਬਾਈ। ਨੇਤਰ ਬਾਈ ਬੰਦ ਕਰਨ ਲੱਗਿਆ ਤਾਂ ਕਿਤੇ ਹੋਇਆ ਨਹੀਂ ਹੈਗਾ। ਜ਼ੋਰ ਹੈਗਾ ਅੰਕਲ ਹੈ ਭਾਈ। ਨਵੀਆਂ ਗਰਾਰੀਆਂ, ਨਵੇਂ ਪੁਰਜੇ,
ਉਹ ਚੱਕਿਓ ਬੱਤੇ,
ਚੱਕ ਦੋ ਚੱਕ ਦੋ ਭਰੀ।
ਨਵੀਂ ਤਕਨੀਕ ਦਾ ਫਰਕ ਹੀ ਰਹਿੰਦਾ।
ਇਹ ਤਾਂ ਹੈ ਜੀ,
ਹੁਣ ਅਸੀਂ ਪੁਰਾਣੇ ਬੁੜੇ ਹੋ ਗਏ ਜਿਹੜੇ, ਹੁਣ ਨਵੇਂ ਮੁੰਡੇ ਉਹਨਾਂ ਦੁੱਗਣਾ ਕੰਮ ਕਰਦੇ ਆ।
ਹਾਂ ਇਹ ਤਾਂ ਹੈ।
ਆ ਫਰਕ ਪੈ ਗਿਆ।
ਹੂੰ ਉਰੇ ਲੱਗਣੇ ਦਾ ਬਾਈ ਦਸ ਕੁ ਮਿੰਟ ਵੀਹ ਕੁ, ਤਰਕਾਉਣਾ ਜਿਹਾ ਖੇਤ ਆ ਇਹ।
ਉਹ ਬਸ ਬਹੁਤ ਆ, ਬਹੁਤ ਆ, ਬਹੁਤ ਆ, ਬਸ।
ਬਹੁਤ ਆ ਭਾਈ ਜੱਗਿਆ।
ਚੜ੍ਹ ਜਾ ਪੁੱਤ, ਚੜ੍ਹ ਜਾ ਉੱਪਰ, ਚੜ੍ਹ ਜਾ ਮੇਰਾ ਸ਼ੇਰ। ਜਿਹੜਾ ਬੰਦਾ ਭਾਰੀ ਜਗਾਊਗਾ ਡੱਕਾ ਫੜੀ ਜਾਇਓ।
ਆ ਜਾਓ ਭਾਈ, ਮੱਥਾ ਟੇਕਣ ਲੱਗੇ ਅੰਕਲ। ਕਹਿੰਦਾ ਮੁੰਡਾ ਬਰਫੀ ਲਿਆਇਆ, ਲੱਡੂ ਰਸਗੁੱਲੇ।
ਛੋਟਾ ਜੱਗਾ ਵੀ ਆਇਆ, ਛੋਟਾ ਜੱਗਾ।
Jagga boss.
ਛੋਟਾ ਜੱਗਾ ਵੀ ਆਇਆ।
ਹਾਂਜੀ ਹਾਂ। ਲਓ ਜੀ ਬਾਈ, ਸ਼ਾਫਟ ਵੀ ਲੱਗਿਆ ਮੁੰਡਾ ਪਾਉਣ ਤੇ ਕਿ ਸੌਖੇ ਪੈ ਜਾਂਦੀ ਹੈ।
ਖੜ ਜਾ ਯਾਰ, ਭਰੀ ਹੈਗੀ ਨਹੀਂ ਕਰ। ਮੈਂ ਜਾਣਾ ਸਵੇਰੇ ਰੋਪੜ,
ਬਾਕੀ ਭਾਈ ਹੜੰਬਾ ਵਧੀਆ ਜੱਗੇ ਦਾ।
ਅੱਜ ਦੇ ਦੇ ਬਸ ਅੱਜ ਦਾ।
ਲਓ ਜੀ ਬਾਈ, ਜੱਗਾ ਲੱਗਿਆ ਮੱਥਾ ਟੇਕਣ ਉਧਰ ਹੜੰਬੇ ਪਾ ਟੇਕਦਾ। ਜੱਗਾ ਕਿੰਨਾ ਝਾੜ ਲੈਣਾ ਮੱਥਾ ਟੇਕ ਕੇ?
ਜੋ ਮਹਾਰਾਜ ਨੇ ਦੇਤਾ ਬਹੁਤ, ਰੂਹ ਤਾਂ ਰੱਜਣੀ ਹੋਣੀ।
ਹਾਂ ਮੁੰਡਿਆ ਬਰਫੀ ਖਾ ਲੈ, ਮਿੱਠੇ ਦਾ ਸ਼ੌਕੀਨ ਆ ਕਹਿੰਦੇ। ਲਓ ਜੀ ਬਾਈ, ਸਾਰੇ ਦਾ ਮੂੰਹ ਮਿੱਠਾ ਕਰਾਤਾ। ਅੰਕਲ ਤੂੰ ਵੀ ਮੂੰਹ ਮਿੱਠਾ ਕਰ ਲੈ, ਲੈ ਬਰਫੀ।
ਅੱਧਾ ਘੰਟਾ ਉਦਣ ਲਾਇਆ ਅੱਧਾ।
ਲਓ ਜੀ ਭਾਈ, ਅੰਕਲ ਨੂੰ ਕਹਿੰਦੇ ਉਹ ਬਰਫੀ ਮਿਲ ਗਈ ਬੇਸਣ ਵਾਲੀ। ਜੱਗੇ ਆਪ ਨੂੰ ਮਿਲ ਗਈ ਤੈਨੂੰ?
ਲਿਆ ਦੇ।
ਅੰਕਲ ਮੁੰਡਾ ਉਤਾਰ ਲਓ ਹੁਣ ਉੱਪਰ ਤੇ।
ਹਾਂ ਹਾਂ, ਆਹ ਪਾਸੇ ਹੀ ਸਾਰਿਆਂ ਚੱਕਣਾ। ਇਹਨੂੰ ਮੇਰੇ ਕੋਲ ਭੇਜ ਦੇ ਉਰੇ।
ਆਇਆ ਛੋਕਰੂ ਪਾਤਾ ਗੇਰ ਬਾਈ, ਚੱਲ ਪਿਆ ਵੀਰ। ਚਲੋ ਚਲੋ। ਲਓ ਜੀ ਬਾਈ, ਜੱਗੇ ਨੇ ਆਹ ਸਾਈਡ ਨੂੰ ਹੜੰਬਾ ਲਾਤਾ, ਆਪਾਂ ਕਰਦਾ ਇਹਦੇ ਘਰ ਕੰਨੇ ਨੂੰ ਜਾਣਾ ਏ। ਲਓ ਜੀ ਚੱਲਦੇ ਕੰਮ 'ਚ ਅੰਕਲ ਨੇ ਬੰਦੇ ਨੂੰ ਕਿਹਾ ਵੀ ਕੜਾ ਪਾ ਕੇ ਨਾ ਕੰਮ ਕਰੋ, ਤੇ ਕੜਾ ਖਲਾ ਲਿਆ ਅੰਕਲ ਨੇ। ਕਹਿੰਦਾ ਵੀ ਕਈ ਵਾਰ ਵਿੱਚ ਹੱਥ ਆ ਜਾਂਦਾ ਏ। ਬੰਦੇ ਨੇ ਕੜਾ ਪਾਇਆ ਪਤਾ। ਬਾਕੀ ਕਣਕ ਦੇਖਦੇ ਕਿਵੇਂ ਦੀ ਹੈ। ਇਹਦਾ ਰਾਇਆ ਵਿੱਚ ਲਿਆਓ ਜੀ। ਆ ਦੇਖੋ ਮੁੰਡਾ ਕਿੰਨਾ ਸਾਊ ਜੱਗੇ ਦਾ। ਕਣਕ ਵਧੀਆ ਬਾਈ ਉਦਾਂ। ਪਹਿਲਾਂ ਰਾਇਆ ਦਾ ਟਰਾਲੇ ਦੇ ਵਿੱਚ ਦੇਖੋ ਸਾਫ ਹੈ ਨਾ।
ਆਇਆ ਜਹਾਜ਼ ਦਾ ਕੰਮ ਆਇਆ ਬਾਹਰ ਆਇਆ।
ਮੋਟੀ ਆ ਇਹ ਜਿਹੀ ਉਹਦੀ ਮੇਰੀ ਵੀ। ਕਿਹੜਾ ਬੀਜਾ ਇਹ?
ਤੁਹਾਡੀ ਇਹੋ ਜਿਹੀ ਉਹਦੀ।
ਆਹ ਇਹ ਜਿਹੀ ਉਹਦੀ ਇਹ।
ਇਹ ਕਿਹੜਾ ਬੀਜ ਆ ਇਹ?
ਤਿੰਨ ਸੌ ਸਤਾਈ
ਤਿੰਨ ਸੌ ਸਤਾਈ।
ਅੱਠ ਸੌ ਉਣਹੱਤਰ ਇਹ ਚਾਹੀਦਾ।
ਤਿੰਨ ਸੌ ਸਤਾਈ।
ਚਾਰ ਸੌ ਛੱਬੀ ਲਾ ਦੇ।
ਨਾ ਨਾ ਆਪਣਾ ਅੱਠ ਸੌ ਉਣਹੱਤਰ ਇਹ ਚਾਹੀਦਾ
ਜਿਹੜੀ ਆਪਾਂ ਜਾਂ ਥੈਲੀ ਲਿਆਂਦੀ ਸੀ ਉਹ ਹੁੰਦਾ ਦਾ ਦਿਖਾਵਾ ਇੱਕ ਮਨ ਨਹੀਂ ਖੜਦਾ।
ਹੁੰਦਾ। ਦਿਖਾ ਬਾਈ ਅੰਕਲ।
ਹੁੰਦਾ ਤਾਂ ਦਿਖਾਵਾ ਸਾਲੀ ਕਿਲੋ ਨਹੀਂ ਹੋਣੇ ਹੈਗੇ, ਪਰ ਮਨ ਨਹੀਂ ਖੜਦਾ ਵੀ ਵੱਧ ਪਈ ਹੈ।
ਜਗ ਜੱਗਾ ਟੋਕੀ ਜਾਂਦਾ ਹੈ ਅੰਕਲ।
ਨਹੀਂ ਨਹੀਂ ਜੱਗਾ ਤਾਂ ਕੁਛ ਨਹੀਂ ਕਹਿੰਦਾ, ਮੈਂ ਤਾਂ ਚੱਲਿਆ ਡੰਗਰ ਦੇਖਣੇ ਆ ਬਈ।
ਹਾਂ ਬਸ ਆਹੀ
ਉਹ ਦਿਖਾਵਾ ਹੁੰਦਾ ਤਾਂ ਕੁਛ ਨਹੀਂ, ਸਾਲੀ ਸਾਰੇ ਇਕੱਠੇ ਕਰਦਾ, ਦੋ ਕਿਲੋ ਦਾਣੇ ਨਹੀਂ ਹੋਣੇ।
ਇਹ ਤਾਂ ਹੈ
ਮੈਂ Jatt ਨੂੰ ਵੱਧ ਪਈ ਸਾਲੀ ਚੈਨ ਦੇਖਦੇ ਵੀ ਚੱਕ ਵਿੱਚ ਪਾ।
ਅੰਕਲ। ਇੱਕ ਆਏ ਆ ਆਪਾਂ ਬਾਲੇ 'ਚ ਫਸੇ ਰਹਿੰਦੇ, ਇਹਨਾਂ ਨੂੰ ਕੰਮ ਨਿਕਲ ਜਾਂਦਾ ਏ, ਉਧਰ ਨਹੀਂ ਧਿਆਨ ਜਾਂਦਾ। ਪਰ ਚੱਲ ਆਦਤ ਹੁੰਦੀ ਆਪਾਂ ਨੂੰ, Jatt ਬਾਦਲ ਨਹੀਂ ਛੱਡ ਸਕਦਾ।
ਬਸ ਬਸ।
ਉਹ ਬੱਸ ਕਰ, ਉਹ ਥੱਲੇ ਉਤਰ ਜਾ। ਉਹ ਫੜ,
ਰਾਤੀ ਨਿਗਾਹ ਰੱਖਣੇ ਆ, ਫੜ ਕੇ ਕੱਢਣੇ ਆ।
ਉਹ ਫੜ ਕੇ ਕੱਢਣੇ ਆ
ਦੇ ਦੇ ਮਹਾਰਾਜ, ਦੇ ਦੇ।
ਦਾਣੇ, ਕਿਹੜਾ ਫੜ ਕੇ ਕੱਢਣੇ ਜੇ ਵਿੱਚ ਰੁਕਦੇ ਰਹੇ। ਬੀਜ ਵਧੀਆ ਬਾਈ ਸਾਰੀ ਐ। ਲਓ ਜੀ ਬਾਈ ਮੰਡੀ ਜਾਏ ਵੇ ਆ, ਮੌਸਮ ਬਹੁਤ ਖਰਾਬ ਆ, ਮੀਂਹ ਪੈ ਵੀ ਲਿਆ ਬਾਈ। ਦੇਖੋ ਕਾਲੀ ਘਟਾ ਛਾਈ ਵੀ ਹੈ। ਕਾਲੀ ਘਟਾ ਛਾਣ ਕਰਕੇ ਬਾਈ ਟਰਾਲੀਆਂ ਦੇ ਉੱਪਰ ਦੇ ਪੱਖੇ ਲੱਗਦੇ ਜਿੰਨੇ ਵੀ ਟਰਾਲੀਆਂ ਬਾਈ ਇਦਾਂ ਹੀ ਦੇਖ ਲਓ। ਮੈਂ ਦੇਖਿਆ ਪ੍ਰੋਜੈਕਟ ਉਦਾਂ ਕਣਕ ਵੀ ਪੱਕੀ ਹੈ, ਉੱਪਰ ਦੇ ਪੱਖੇ ਲੱਗ ਰਹੇ ਆ। ਹਾਂ ਆਉਣੇ ਅੱਜ ਮੈਂ ਕਹਿੰਦਾ ਚੰਗੀ ਤਰ੍ਹਾਂ ਕਰੂਗਾ ਰੱਬ ਸਾਫ ਮੌਸਮ।
ਅੱਜ ਬਾਈ ਰੱਬ ਆਪਾਂ ਟਾਈਮ ਸਿਰ ਆ ਗਏ ਬਾਈ।
ਮੀਂਹ ਪੈ ਗਿਆ ਤਾਂ
ਹਾਂ, ਮੀਂਹ ਪੈ ਗਿਆ ਤਾਂ ਬਾਈ।
ਸਾਡੀਆਂ ਵੀ ਬਾਈ ਟਰਾਲੀਆਂ ਉਰੇ ਖੜ ਗਈਆਂ ਤੇ ਮੀਂਹ ਪੈ ਗਿਆ ਉੱਪਰ ਤੇ। ਸਾਹਮਣੇ ਆਪਣੇ ਬੋਰੀਆਂ ਗਿਣ ਲੈ ਜਾ ਕੇ।
ਹਾਂ, ਬੋਰੀਆਂ ਗਿਣ ਲੈਂਦਾ ਬਾਈ, ਛਿਆਸੀ ਬੋਰੀ
ਬਚਾਓ ਰਹਿ ਗਿਆ ਮੁੰਡੇ ਦਾ ਜੀ, ਤਰਪਾਲ ਪਾਤੀ ਦੇ ਟਰਾਲੇ ਪਰ। ਉਹ ਵੀ ਦੇਖੋ ਬਾਈ ਟਰਾਲੇ ਪਰ ਤੇ ਪੱਖਾ ਲੱਗਿਆ ਪਿਆ। ਬਾਕੀ ਮੰਡੀ ਬਹੁਤ ਬੜੀ ਬਾਈ ਰੋਪੜ। ਕੰਮ ਹੁਣ ਖੁੱਲ ਗਿਆ, ਖੁੱਲ ਗਿਆ ਕੰਮ। ਆਮਨੇ ਆਪਣੇ ਪੈ ਗਿਆ ਟਰਾਲੀਆਂ ਪਰ ਥੋੜਾ ਜਿਹਾ ਮੀਂਹ।
ਬਾਈ ਆਪਣੇ ਪੈ ਗਿਆ ਤਾਂ
ਬਾਕੀ ਸਾਡੇ ਟਰੈਕਟਰ ਪਰ ਵੀ ਥੋੜਾ ਜਿਹਾ ਮੀਂਹ ਪੈ ਗਿਆ, ਟਰਾਲੀਆਂ ਪਰ ਵੀ। ਸਾਡਾ ਕੰਮ ਨਿਬੜ ਗਿਆ, ਵਿਹਲੇ ਹੋ ਗਏ।
ਤਾਂ ਨਿਬੜ ਗਿਆ।
ਚੱਲ
ਡੈਡੀ ਡੈਡੀ ਨੇ ਕਰਿਆ ਨਾ, ਕਹਿੰਦੇ ਇੱਕ ਤੁਹਾਡੇ ਵਾਲੇ ਚੱਲ, ਇੱਕ ਸਾਡੇ ਵਾਲੇ। ਜੇ ਅਸੀਂ ਦੋ ਗੇੜੇ ਲਾਉਂਦੇ ਫਿਰ ਇੱਕ ਔਖਾ ਹੋ ਜਾਂਦਾ।
ਟਰੈਕਟਰ ਹੁਣ ਉਹਦੇ ਬਾਈ ਕੱਢ ਕੇ ਸਾਈਡ ਪਰ ਲਾਇਆ ਮੁੰਡਾ, ਇੱਕ ਟਰੈਕਟਰ ਘਰ ਪਹੁੰਚ ਗਿਆ। ਹੁਣ ਅਸੀਂ ਵੀ ਚੱਲੇ, ਬਸ ਨਿਬੜ ਗਿਆ ਕੰਮ। ਆ ਪਈਆਂ ਬੋਰੀਆਂ, ਅਜਮੇਰ Jatt ਵੀ ਵਿਹਲਾ ਹੋ ਗਿਆ।
ਇਹ ਵੀ ਵਿਹਲਾ ਹੋ ਗਿਆ।
ਉਹ ਟਰੈਕਟਰ ਲਾਇਆ ਮੁੰਡਾ ਸਾਈਡ ਪਰ, ਮੈਂ ਘਰ ਨੂੰ ਜਾਣ ਦੀ ਤਿਆਰੀ ਹੈ ਕਰਾਹੀਂ।
ਹੂੰ।
ਲਓ ਜੀ ਬਾਈ, ਨੇਰੀ ਆ ਗਈ, ਤਰਪਾਲਾਂ ਲੱਗ ਗਈਆਂ ਉੜਨ, ਦੇਖੋ ਲੈ ਤਰਪਾਲਾਂ ਬਾਈ ਜਿਹੜੀਆਂ ਪਾਈਆਂ ਪਤੇ ਵੀ ਉੜਨ ਲੱਗ ਗਿਆ। ਮੌਸਮ ਬਹੁਤ ਖਰਾਬ ਹੈ। ਲਓ ਜੀ ਬਾਈ, ਘਰ ਨੂੰ ਜਾ ਰਹੇ ਤੇ ਰਸਤੇ 'ਚ ਕੰਮ ਜਿਹਾ ਹੋਇਆ, ਪਹਿਲਾਂ ਤਾਂ ਐਕਸੀਡੈਂਟ ਹੋ ਗਿਆ। ਚੱਲ ਤਾਂ ਕਰਤਾ ਨੇੜੇ ਨੂੰ, ਦੇਖੀਏ ਕਿਆ ਹੋਇਆ। ਮੈਂ ਕਹਿੰਦਾ ਭੰਨ ਹੋ ਗਈ ਗੱਡੀ
ਇਹ ਭੰਨ ਹੋ ਗਈ ਬਾਈ, ਪਾਣੀ ਨਿਕਲ ਰਿਹਾ ਤਾਂ ਹੀ ਤੋੜ ਤੋੜ ਦੀ ਆਵਾਜ਼ ਆ ਰਹੀ।
ਆ, ਗੱਡੀ ਭੰਨ ਹੋ ਗਈ ਬਾਈ, ਗੱਡੀ ਸਵਿਫਟ ਡਿਜ਼ਾਇਰ ਆ, ਐਕਸੀਡੈਂਟ ਹੋ ਗਿਆ ਤੇ ਟ੍ਰੈਫਿਕ ਜਾਮ ਆ ਬਾਈ, ਦੇਖ ਕੇ ਪਿੱਛੇ ਟਰੈਕਟਰ ਹੈਗੇ। ਲਓ ਜੀ ਬਾਈ, ਇਹਦੀ ਵੀ ਗੈਸ ਲੀਕ ਹੋ ਗਈ ਟੈਂਪੂ ਦੀ। ਲਓ ਜੀ ਬਾਈ, ਕਣਕ ਵੱਢ ਕੇ ਹੋ ਗਏ ਤੇ ਵਿਹਲੇ, ਤੇ ਤੂੜੀ ਵਾਲਾ ਕੰਮ ਕੱਲ੍ਹ ਚੱਲਦਾ ਤਾਂ ਮੀਂਹ ਨੇ ਰੋਕਤਾ। ਤਕਰੀਬਨ ਆਪਣੇ ਖੇਤ ਬੰਦੇ ਦਾ ਬਾਈ ਦੋ ਟਰਾਲੀਆਂ ਬਣੀਆਂ, ਜਿਨ੍ਹਾਂ ਨੂੰ ਤੀਏ ਦੀ ਵਾਰੀ ਆਈ ਤਾਂ ਇਹਨਾਂ ਨੂੰ ਫਿਰ ਹਨੇਰੀ ਤੂਫਾਨ ਆ ਗਿਆ। ਹਾਂਜੀ, ਤੂੰ ਆ ਮੁੰਡੇ ਦੀ ਲਾਈ ਹੈ ਡਿਊਟੀ ਇੱਧਰ ਸਰਕਾਰੀ।
ਮੀਂਹ ਆ ਗਿਆ।
ਹਾਂ ਬਾਈ,
ਉਹ ਨਹੀਂ ਲਵੇੜਿਆ ਮੈਂ ਵੀ ਧੋਣਾ ਵੀ ਤਾਂ ਮੈਂ ਹੀ ਹੈ।
ਰਾਤ ਨੂੰ ਥੋੜਾ ਟਰੈਕਟਰ ਬਾਈ ਆਹ ਮਤਲਬ ਗਰਦਾ ਪੈਣ ਤੋਂ ਬਾਅਦ ਮੈਂ ਉੱਪਰ ਮੀਂਹ ਪੈ ਗਿਆ। ਅਸੀਂ ਕਿਹਾ ਚੱਲ ਜੱਦਾ ਲਿਆਂਦਾ ਵੀ ਇੱਕ ਵਾਰ ਧੋਏ ਲਈਏ, ਧੋਤਾ ਵੀ ਨਹੀਂ ਹੈਗਾ ਆਪਣੇ, ਜਦੇ ਪਾਣੀ ਜਿਹਾ ਮਾਰਿਆ ਤਾਂ ਸਰਫ ਹੁਣ ਤੱਕ ਨਹੀਂ ਮਾਰੀ ਇਹਦੇ ਵਿੱਚ ਸ਼ੈਂਪੂ,
ਨਾ ਸ਼ੈਂਪੂ ਦੀ ਤਾਂ ਲੋੜ ਵੀ ਨਹੀਂ ਹੈਗੀ।
ਕਿਉਂਕਿ ਵਿਹਲੇ ਹੀ ਹੁੰਦੇ ਫਿਰ ਇਹੋ ਜਿਹੇ ਪੁੱਠੇ ਸਿੱਧੇ ਕੰਮ ਕਰ ਲੈਂਦੇ ਆ। ਬਾਕੀ ਤੂੜੀ ਵਾਲਾ ਤਾਂ ਬਾਈ ਹੁਣ ਦੋ ਦਿਨ ਤੱਕ ਚੱਲੂਗਾ। ਵੈਸੇ ਅੱਜ ਧੁੱਪ ਪੂਰੀ ਨਿਕਲੀ ਹੈ, ਪਰ ਪੈ ਗਿਆ ਮੀਂਹ ਆਪਣੇ ਕੰਨੀ ਜ਼ਿਆਦਾ ਪੈ ਗਿਆ।
ਪੈ ਗਿਆ ਤੜਕੇ ਜਿਹੇ ਤੇ ਬਹੁਤ ਪਿਆ ਨਾ
ਹੂੰ ਰਾਤ ਬਾਈ ਆ ਮੁੰਡੇ ਕੋਲ ਮੈਂ ਮੰਡੀ ਗਿਆ ਪਤਾ, ਬਸ ਸਮਝ ਲਓ ਇਹਦੇ ਉੱਪਰ ਤੇ ਹੀ ਪੱਖਾ ਲਾਇਆ, ਮੀਂਹ ਪੈਂਦੇ ਜੇ ਭਰੀ ਹੈ, ਕਿਣਮਣ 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 ਹੋਈ ਹੋ ਗਈ।
ਮੀਂਹ ਪੈ ਬਚਾਅ ਹੋ ਗਿਆ। ਜੇ ਕਿਤੇ ਰਾਤ ਉੱਥੇ ਨਾ ਲੱਗਦਾ ਪੱਖਾ, ਮੰਡੀ 'ਚ ਬਹਿਣਾ ਪੈ ਗਿਆ ਤਾਂ ਦੋ ਦਿਨ ਫਿਰ।
ਹੂੰ ਮੰਡੀ ਫਿਰ ਵੀ ਬਾਈ ਸਾਡੇ ਕੰਨੀ ਬਚਾਅ ਰਿਹਾ, ਚਲੋ ਥੋੜ੍ਹਾ ਮੀਂਹ ਪਿਆ ਵਾ, ਕਈ ਪਾਸੇ ਬਾਈ ਗੜੇਮਾਰੀ ਹੋਈ, ਉਹਨਾਂ ਦਾ ਬਹੁਤ ਨੁਕਸਾਨ ਹੋਇਆ, ਹੋਈ ਆਪਣੇ ਗੜੇਮਾਰੀ,
ਹੂੰ, ਮੈਂ ਦੇਖੀ ਵੀਡੀਓ ਵੀ ਦੇਖੀ ਹੈ।
ਕਿਉਂਕਿ ਬਾਈ ਪੱਕੀ ਫਸਲ ਤੇ ਜਿਹਦੇ ਪੈਂਦੀ ਉਹੀ ਜਾਣੇ ਬਾਈ। ਸਾਨੂੰ ਤਾਂ ਇੰਨੀ ਟੈਨਸ਼ਨ ਪੈ ਜਾਂਦੀ ਜੇ ਮੀਂਹ ਆ ਜਾਵੇ ਵੀ ਵੱਢ ਕਦ ਹੋਊਗੀ, ਜਿਹਦੇ ਗੜੇਮਾਰੀ ਪੈ ਗਈ ਉਹਦਾ ਤਾਂ ਬਾਈ ਦਿਲ ਟੁੱਟ ਜਾਂਦਾ, ਇੱਕ ਵਾਰ ਲੱਕ ਟੁੱਟ ਜਾਂਦਾ।
ਹੋਰ ਕਿਆ, ਹੁਣ ਵੀ ਕਿਆ ਪਤਾ ਮੌਸਮ ਦਾ ਯਾਰ, ਕੋਈ ਪਤਾ ਨਹੀਂ ਮੌਸਮ ਦਾ।
ਹੂੰ ਪਤਾ ਕੁਛ ਨਹੀਂ ਪਤਾ। ਬਾਕੀ ਭਾਈ ਇੱਕ ਵਾਰ ਇਹਨੂੰ ਥੋੜ੍ਹਾ ਜਿਹਾ ਪਿੱਛੇ ਕਰ ਲੈਣਾ ਟਰੈਕਟਰ ਨੂੰ, ਪੈਪ ਸਾਡੇ ਕੋਲ ਲਿਆਂਦਾ ਪਿਆ ਟੂਟੀ ਪਰ ਲਾ ਕੇ ਪ੍ਰੈਸ਼ਰ ਬਣ ਜਾਂਦਾ। ਇਹ ਇਹ ਹੈਗਾ ਛੋਟਾ ਥੋੜ੍ਹਾ ਜਿਹਾ, ਬੜਾ ਲਿਆਉਣਾ ਤਾਂ ਜਾਂ ਗਲਤੀ ਹੋ ਗਈ।
ਹੂੰ।
ਬਾਕੀ ਲਾਈਟ ਹੈ ਨਹੀਂ, ਨਹੀਂ ਤਾਂ ਮਨੇ ਬਾਈ ਕੋਲ ਦੂਆ ਹੈਗਾ ਏ ਪ੍ਰੈਸ਼ਰ ਏਸੀ ਧੋਣੇ ਵਾਲਾ।
ਪ੍ਰੈਸ਼ਰ ਵਾਲਾ
ਅੱਜ ਸਾਡੇ ਕੱਟ ਹੈ ਬਾਈ ਦਸ ਤੋਂ ਲੈ ਕੇ ਚਾਰ ਵਜੇ ਤੱਕ। ਸਭ ਨੇ ਟੈਂਕੀਆਂ ਟੂੰਕੀ ਆਪਣਾ ਪਾਣੀ ਦਾ ਬੰਦੋਬਸਤ ਕਰਕੇ ਰੱਖਿਆ ਹੋਇਆ।
ਭਰ ਲਈ ਤੇ ਸਾਜਰੇ।
ਆਮਨੇ ਵਰਗੇ ਨੇ ਦੋ ਦਿਨ ਦੀ ਹੜਤਾਲ ਕਰ ਲਈ, ਕਹਿੰਦਾ ਨਹਾਉਣਾ ਨਹੀਂ ਹੈਗਾ, ਕੰਮ ਖਰਾਬ ਹੋ ਜਾਣਾ। ਉਹਨੇ ਹੁਣ ਅੱਗੇ ਕਰਕੇ ਪਿੱਛੇ ਕਰੀਏ ਨਾ। ਚਾਬੀ ਚੱਕ, ਚਾਬੀ ਬਾਈ ਨਿਆਣੇ ਕਰਕੇ ਕੱਢ ਦਿੰਦੇ ਆ, ਕਿਉਂਕਿ ਨਿਆਣੇ ਸਾਡੇ ਵੀ ਆ, ਸਾਹਮਣੇ ਗੁਆਂਢ 'ਚ ਵੀ ਹੈ। ਫਿਰ ਜੇ ਸਲਫ ਸੁਲਫ ਮਾਰ ਦੇਵੇ ਬਾਈ, ਕਿਉਂਕਿ ਭੱਜ ਸਕਦਾ ਏ, ਸੱਟ ਪੇਟ ਦਾ ਖਤਰਾ ਏ, ਤਾਂ ਕਰਕੇ ਕੱਢ ਦਈਦੀ ਹੈ।
ਲੈ ਚਾਬੀ ਤਾਂ ਜ਼ਰੂਰੀ ਆ ਨਾ ਕੱਢਣੀ।
ਹਾਂ ਹਾਂ, ਜੇ ਜਿਹੜੇ ਨਿਆਣੇ ਵਾਲੇ ਘਰ ਚ ਤਾਂ ਜ਼ਰੂਰੀ ਹੈ। ਪੰਮੂ ਨੇ ਸੈਲਫ ਮਾਰਤੀ ਫੇਰ।
ਮੈਂ ਕਹਿੰਦਾ ਐਕਣੀ ਰੋਡ ਦੀ ਪਿੱਛੇ ਨੂੰ ਬਹੁਤ ਦੱਬ ਕੇ ਯਾਰ, ਕਲੱਚ ਦੱਬ ਕੇ ਥੋੜਾ ਜਿਹਾ ਪਿੱਛੇ ਕਰਨਾ ਜੀ ਵੀ ਇੱਥੇ ਤੱਕ ਆ ਜਾਵੇ।
ਥੋੜਾ ਜਿਹਾ ਕਰਦੇ ਆ।
ਕਾਹਨੂੰ ਸਟਾਰਟ ਕਰਨਾ ਹੈ ਤੂੰ? ਇੱਟ ਇੱਟ ਦੇਖੀ ਕੱਢ ਹੁੰਦੀ, ਮੈਂ ਚੜਦਾ ਉੱਪਰ। ਜੇ ਇੱਟ ਨਿਕਲ ਗਈ ਤਾਂ ਫਿਰ ਉਹਨੇ ਕਰੇ ਦੇਣਾ। ਹਾਂ
ਚਲ ਉਹ ਤਾਂ ਹੈ।
ਹੈਂ
ਅੱਜ ਬ੍ਰੇਕ ਪਰ ਪੈਰ।
ਬ੍ਰੇਕ ਤਾਂ ਦਬੀ ਵੀ ਮੈਂ ਪੂਰੀ। ਹਾਂ ਔਖਾ ਹੀ ਲੱਗਦਾ ਬਾਈ।
ਨਹੀਂ, ਫਸੀ ਦੇ ਵਿੱਚ ਹੈ।
ਹਾਂ ਹੈਂ ਕਰਨਾ ਪਾਊਂਗਾ ਕਹਾ ਮੰਨੀ ਨਹੀਂ ਹੈਗੀ, ਸਟਾਰਟ ਕਰਨਾ ਹੀ ਪਾਊਂਗਾ ਹੈ ਟਰੈਕਟਰ। ਵਾਹਿਗੁਰੂ ਸੱਚੇ ਪਾਤਸ਼ਾਹ। ਛੇ ਮੀਟਰ ਵਾਲੀ ਸੂਈ ਖੜ ਜਾਂਦੀ ਬਾਈ ਜਾਂ ਸਟਾਰਟ ਹੁੰਦਾ ਹੈ। ਲਓ ਜੀ ਬਾਈ, ਮੁੰਡੇ ਨੂੰ ਕਿਹਾ ਵੀ ਇੱਟਾਂ ਤਸੱਲੀ ਬਖਸ਼ ਲਾਤੀ ਨਾ, ਗੇਟੇ ਪੱਟਣਾ ਹੈ।
ਦੋ ਦੋ ਲਾਤੀਆਂ।
ਜੇ ਰੁੜ ਗਿਆ ਵੀ ਪਿੱਛੇ ਨੂੰ ਗੇਟੇ ਪੱਟਣਾ ਹੈ। ਉਹਨੇ ਹੈਂਡ ਬ੍ਰੇਕ ਵੀ ਲਾਉਣੀ ਹੈ ਇਹਦੀ ਯਾਰ। ਹੈਂਡ ਬ੍ਰੇਕ ਬਾਈ ਖੁੱਲੀ ਵੀ ਆ, ਕਿਉਂਕਿ ਯਾਰ ਲਿਆ ਤਾਂ ਬਾਈ ਨੇ ਜੂ ਪੈਪ ਲਵਾਇਆ ਤਾਂ ਜੂ ਪੈਪ ਲਾਉਣ ਕਰਕੇ ਫਿਰ ਜਿੱਥੇ ਜੂ ਪੈਪ ਕਸ ਹੋਇਆ ਉੱਥੇ ਹੀ ਕਸ ਹੋਈ ਵੀ ਤੀ, ਉਹ ਖੁੱਲ ਗਈ ਤੀ, ਉਹ ਲਾਉਣੀ ਹੈ ਹਲੇ।
ਉਹ ਜ਼ਰੂਰੀ ਹੈ ਹੈਂਡ ਬ੍ਰੇਕ ਤਾਂ ਯਾਰ।
ਦੁੱਲੇ ਦੁੱਲੇ ਬਾਈ ਨੂੰ ਕਰਿਆ ਤਾਂ ਫੋਨ, ਉਹ ਕਹਿੰਦਾ ਹਲੇ ਮੈਂ ਹੜੰਬਿਆਂ 'ਚ ਬਿਜੀ ਆ।
ਹੈਂਡ ਬ੍ਰੇਕ ਦਾ
ਮੈਂ ਕਿਹਾ ਚੱਲ ਫਿਰ ਜਿੱਦਣ ਵਿਹਲਾ ਹੋ ਗਿਆ ਉਦਣ ਹੀ ਲਵਾਉਂਗੇ।
ਹੈਗੀ, ਹੈਂਡ ਬ੍ਰੇਕ ਹੈਗੀ ਨਾਲ, ਹੈਗੀ ਨਾਲ ਦੇਖੀ।
ਹਾਂ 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 ਦੇਖ ਤਾਂ ਟੂਟੀ ਦਾ ਪ੍ਰੈਸ਼ਰ ਹੈਗਾ, ਪੈਪ ਚੱਕ ਲੈ ਪਹਿਲਾਂ।
ਫੂਕ ਮਾਰ ਕੇ ਬਣਾ ਦਈਏ।
ਨਾ ਨਾ ਤੈਨੂੰ ਪਤਾ ਸਾਡੀ ਟੈਂਕੀ ਕਿੱਥੇ ਹੈ?
ਹਾਂ ਹੈਗਾ ਉਹ।
ਹੈਗਾ ਫੇਰ ਲੈ ਲਾਤਾ ਕੰਮ
ਟੈਂਕਰ ਦੇ ਕੰਮ ਦੇ
ਉਹਨੇ ਲਾਤਾ ਕੰਮ। ਕਹਿੰਦਾ ਮੈਂ ਤੇ ਵਿਹਲਾ ਨਹੀਂ ਰਿਹਾ ਹੁੰਦਾ। ਮੈਂ ਕਿਹਾ ਚੱਲ ਫੇਰ ਕੰਮ ਲੱਗ ਗਿਆ। ਨਹੀਂ ਕਹਿੰਦਾ ਮੈਨੂੰ ਦਿਨ ਚ ਨੀਂਦ ਆਉਂਦੀ ਵੀ ਤੇ ਕੰਮ
ਨਹੀਂ ਵੇਖਣਾ ਨਹੀਂ, ਇਹਦਾ ਹੀ ਟਰੈਕਟਰ ਹੈ, ਪੁੱਛ ਲੈ ਚਾਹੇ ਇਹਨੂੰ।
ਹੋਰ ਕਿਆ, ਕੱਲ ਬਾਈ ਕਹਿੰਦਾ ਲੈ ਜਾ, ਕਹਿੰਦਾ ਤੂੰ ਹੀ ਲੈ ਜਾ।
ਨਹੀਂ। ਹਾਂ ਨਹੀਂ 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 ਆਪਣੇ ਨੂੰ ਬਾਈ ਨੂੰ ਨੀਂਦ ਆਉਂਦੀ ਤੇ ਦਿਨ ਚ।
ਤੇ ਮੈਨੂੰ ਕੱਲ ਕਹੀ ਗਿਆ, ਕਹਿੰਦਾ ਤੂੰ ਚੱਲ, ਮੈਂ ਬਾਬਾ ਤੂੰ ਹੀ ਲੈ ਜਾ।
ਅੱਛਾ ਠੀਕ ਹੈ। ਇਹ ਬੰਦੇ ਨੂੰ ਬਾਈ ਦਿਨ ਚ ਨੀਂਦ ਆਉਂਦੀ ਹੈ, ਇਹ ਕਹਿੰਦਾ ਮੈਂ ਤੇ ਕੋਈ ਵੀ ਕੰਮ ਲਿਖ ਸਕਦਾ।
ਨਾ ਨਾ।
ਠੀਕ ਚੱਲਿਆ ਕੱਲ।
ਹਾਂ ਬਾਈ, ਬਹੁਤ ਵਧੀਆ ਚੱਲਿਆ।
ਉਹਨੇ ਕਿੰਨੀ ਕੁ ਰਹਿ ਗਈ ਹੁਣ?
ਹੁਣ ਥੋੜੀ ਜਿਹੀ ਮੋਟਰ ਪਰ ਹੈਗੀ, ਡੇਢ ਕੁ ਕਿਲੋ ਹੀ ਮੰਡ ਜਿਹੜਾ ਛੱਡਿਆ ਤਾ।
ਹੂੰ ਗੇਟ 'ਚ ਆ ਗਿਆ ਕੰਮ,
ਡੇਢ ਚ ਆ ਗਿਆ, ਬਸ ਥੋੜੀ ਰਹਿ ਗਈ।
ਥੋੜੀ ਰਹਿ ਗਈ ਹੈ,
ਤੂੜੀ ਵਾਲੇ ਮਟਰ ਖੇਤ ਗਿੱਲੇ ਹੋ ਗਏ ਨਾ।
ਹੂੰ
ਚੱਲ ਪੈਣਾ ਕੰਮ।
ਠੀਕ ਕਰਕੇ
ਲੈ ਵੀ ਹੁਣ ਪਾਣੀ ਬਹੁਤਾ ਨਹੀਂ,
ਤੂੜੀ ਦਾ ਬਾਈ ਚੱਲ ਪੂੰਗਾ ਕੰਮ ਆ ਨਾ, ਜੇ ਧੁੱਪਾਂ ਨਿਕਲੀ ਸੀ ਦੋ ਦਿਨ।
ਤੂੜੀ ਦਾ ਚੱਲ ਪੈਣਾ ਦੋ ਦਿਨ ਚ।
ਕੱਲ ਪਤਾ ਕਿਆ ਗੱਲ ਤਾਂ ਮੀਂਹ ਆ ਗਈ ਸੀ, ਮੀਂਹ ਆ ਗਿਆ ਤਾਂ ਤੇ ਇਹਨੂੰ ਵੀ ਫਟਾ ਫਟਾ ਜਾਂਦਾ ਵੀ ਹੋ ਜਵੇ ਕੰਮ ਨਿਬੜ ਗਿਆ।
ਹੂੰ ਹੂੰ ਕੱਲ ਆਏ ਹੋ ਗਿਆ ਵਧੀਆ, ਟਰੈਕਟਰ ਨਾਲ ਸਾਡੇ ਲੱਗ ਹੀ ਜਾਂਦੀ ਸਾਰੇ।
ਆਹੋ ਹਾਲੇ ਵੀ ਠੀਕ ਰਿਹਾ, ਵਿਹਲਾ ਹੀ ਹੋ ਗਿਆ।
ਹੂੰ ਹੋਰ ਕਿਆ, ਨਾਲ ਦੀ ਨਾਲੇ ਟਰਾਲੀ ਵਰਤੇ ਪੱਖਾ।
ਨਾਲ ਦੀ ਨਾਲੇ ਕੰਡਾ ਵਧੀਆ ਰਿਹਾ, ਬਚਾਅ ਰਿਹਾ ਇਹਦਾ।
ਦੂਜੀ ਚਾਚੇ ਵਾਲੀ ਕਣਕ ਸਾਫ਼ ਸੀ, ਉਹਨਾਂ ਨੇ ਇੱਕ ਨਹੀਂ ਕਰਤੀ।
ਲਓ ਜੀ ਬਾਈ, ਸ਼ੈਂਪੂ ਵੀ ਵੱਜ ਗਿਆ, ਪਾਣੀ ਵੀ, ਟਾਇਰ ਰਹਿ ਗਏ। ਟਾਇਰ ਇੰਨਾ ਪਾਣੀ ਨਹੀਂ ਹੈਗਾ ਸਾਡੇ ਕੋਲ ਹੁਣ।
ਉਹ ਟਾਇਰ ਤਾਂ ਨਿਬੜਨਾ ਹੀ, ਗੋਹੇ ਪਰ ਨਹੀਂ ਚੱਲਣਾ ਕੱਲ ਤੇ ਇਹਨੇ।
ਹਾਂ ਬਾਈ, ਇਹਨੇ ਰੇਹ ਪਾ ਚੱਲਣਾ ਹੁਣ।
ਰੇਹ ਦੀ ਗੱਲ ਕਰਿਆ ਅੱਜ।
ਰੇਹ ਦਾ ਕੰਮ ਅਸੀਂ ਸੌਦਾ ਮਾਰਿਆ ਇਹ।
ਇਹਦੇ ਚੱਲ ਆਇਆ ਬਾਈ, ਸੋਚ ਹੀ ਸਾਫ ਜੀ ਵਧੀਆ ਲੱਗਦੀ ਹੈ।
ਢੇਰ ਦਾ ਹੀ ਸੌਦਾ ਮਾਰਿਆ ਉਹਨੇ ਅੱਜ।
ਢੇਰ ਲਈ ਹੈ।
ਹਾਂ।
ਬੜੇ ਦਾ ਪਾ ਲੈਣਾ
ਦੇਖੀ ਜੇ ਪਾਉਣਾ।
ਜ਼ਰੂਰੀ ਦਾ ਉਹ ਕੰਮ।
ਪਾ ਦੇਣਾ, ਦਸ ਦਸ ਟਰਾਲੇ ਪਾ ਦੇਣੇ ਤੇ ਪੈ ਗਏ ਕਿੱਲੇ ਦੇ।
ਸਾਡੇ ਵੀ ਨਾ ਮੋਟਰ ਵਾਲੇ ਖੇਤ ਪਲਟੀ ਹੁੰਦੇ ਆ ਬਾਈ ਹੁਣ।
ਦੇਖ ਲਓ, ਬਲੌਗ ਪਵਾ ਲੈਂਦੇ ਇਹਦੇ ਮਨ।
ਚਲੋ, ਮੈਂ ਸੱਠ ਦੇ ਮਰਾਏ ਤੇ ਇੱਕ ਪਿਛਲੀ ਵਾਰ ਗੰਨੇ ਵਾਲੇ ਖੇਤ 'ਚ।
ਚੱਲ ਤਾਂ ਹੋ ਗਿਆ ਭਾਈ ਟਰੈਕਟਰ ਵੀ ਹੁਣ। ਆਪਣੇ ਇੱਕ ਰਹਿ ਗਈ ਛਤਰੀ ਨਾ ਉੱਪਰ। ਹੈਂ?
ਛਤਰੀ ਪਰ ਬਾਈ ਇੱਕ ਨਹੀਂ ਪਾਣੀ ਮਾਰਦੇ,
ਨਹੀਂ,
ਇੱਕੜਾ ਜਾਂਦਾ ਇੱਕ।
ਚੱਲ ਕੋਈ ਨਹੀਂ, ਘੱਟ ਪੈਂਦਾ ਪਾਣੀ।
ਉੱਪਰ ਚ। ਲਓ ਜੀ, ਸਾਡਾ ਮੁੰਡਾ ਕਹਿੰਦੇ ਸਕੂਲ ਪੜਿਆ ਹੈ। ਦੱਸੋ ਕਿਆ ਪੜ੍ਹ ਗਿਆ? ਇੱਧਰ ਨੂੰ ਆਓ।
ਹੋਲਾ।
ਊੜਾੜਾ। ਸਤਿ ਸ਼੍ਰੀ ਅਕਾਲ ਬੁਲਾਓ ਜੀ।
ਸੱਚੀ ਗੱਲ।
ਟੀਵੀ ਦੇਖਣਾ ਜੀ।
ਹਾਂ।
ਤੇ ਬਾਈ ਲਾਈਟ ਦਾ ਹੈਗਾ ਅੱਜ ਕੱਟ। ਕੱਟ ਹੋਣ ਕਰਕੇ ਇਹਨੂੰ ਰਿਮੋਟ ਅੱਜ ਮਿਲਣਾ ਨਹੀਂ, ਟੀਵੀ ਦੇਖਣੇ ਨੂੰ ਮਿਲਣਾ ਨਹੀਂ ਹੈਗਾ। ਇਹਦੇ ਕਰਕੇ ਉਹ ਉੱਪਰੇ ਪਲੱਗ ਜਿਹਾ ਖੋਲ ਕੇ ਰੱਖਿਆ ਵਾ ਅੱਜ। ਕਿਆ ਦੇਖਣਾ ਹੈ ਪੰਮੂ ਨੇ ਅੱਜ?
ਇਹ ਵੀ।
ਟੀਵੀ ਦਾ ਰਿਮੋਟ ਮਿਲਣਾ ਨਹੀਂ ਹੈਗਾ। ਚਾਰ ਪੰਜ ਵਾਰ ਲਾਈਟ ਬੁਝੋਤੀ ਬਾਈ, ਇਹ ਲਾਈਟ ਫਿਰ ਬਾਲ ਦਿੰਦਾ। ਇਹ ਲੱਭਦਾ ਵੀ ਕਿਸੇ ਪਾਸੇ ਰਿਮੋਟ ਲੁਕੋਇਆ ਪਿਆ ਵੀ ਮਿਲੇ ਜਾਵੇ, ਹੀਲਾ ਹੋ ਜਾਵੇ। ਹੀਲਾ ਹੋਣਾ ਹੈ ਨਹੀਂ। ਜਾਂਦਾ ਸਾਜਰੇ ਜਸ਼ਨ ਗਿੱਲ ਤੇ ਆਉਂਦਾ ਵੀ ਲੇਟ, ਤਿੰਨ ਵਜੇ ਆਇਆ ਹੁਣ। ਪੜ੍ਹ ਲਓ ਅੱਜ ਘੰਟਾ ਕੁ। ਚਾਰ ਵਜੇ ਟਿਊਸ਼ਨ ਲੰਘ ਜਾਂਦਾ, ਫਿਰ ਡੇਢ ਕੁ ਘੰਟਾ ਦੋ ਲਾਏ ਜਾਂਦਾ ਵੀ ਟੀਵੀ ਦੇਖਣਾ ਹੀ ਦੇਖਣਾ ਹੈ, ਪੜ੍ਹਨਾ ਹੈ। ਓ ਪੰਮੂ, ਕਿਆ ਹੋ ਗਿਆ? ਹਾਂ, ਆ ਦੇਖੋ ਜੀ, ਕਟਾਈ ਕਰਦੀ ਤੇਰੀ। ਲੈ ਲੈ, ਚੱਲ ਟੀਵੀ ਦੇਖ ਲੈ, ਰਿਮੋਟ ਲੈ ਲੈ ਜਾ। ਉਹ ਹੈ ਨਹੀਂ ਰਿਮੋਟ ਗੁਰੂਆ, ਮੇਰੇ ਕੋਲ ਆ, ਮੈਂ ਲੁਕੋਇਆ ਪਹਿਲਾਂ ਤਾਂ ਮਾਇਆ
ਦੇ।
ਆਏ ਮਿਲਣ ਲੱਗ ਗਿਆ ਬਸ ਫਿਰ। ਆ ਦੇਖੋ, ਕੋਈ ਖਾਣਾ ਨਹੀਂ ਛੱਡਿਆ, ਐ ਲੱਭ ਜੂਗਾ ਕਿਤੇ। ਉਹ ਆਇਆ ਆ ਰਿਹਾ ਪਿਆ।
ਹਾਂ ਨਾ।
ਜੇ ਲੈਣਾ ਲੈ ਲੈ, ਨਹੀਂ ਰਹਿਣ ਤੇ ਫਿਰ ਮੈਂ ਦੀਦੀ ਨੂੰ ਦੇਣ ਚੱਲਿਆ, ਫਿਰ ਤੈਨੂੰ ਨਹੀਂ ਦੇਣਾ ਹੈਗਾ। ਆ ਜਾ। ਕਹਾਂ ਗਿਆ ਇਹ?
ਆਹਾ।
ਉਹ ਤੁਹਾਡੀ ਕੁੱਕਰੇ ਖਾਲੀ ਆ। ਕਹੇਗਾ ਮਾਲ
ਹੈ।
ਮਾਲ ਹੈਗਾ, ਦਿਖਾਈ ਤਾਂ ਵਿੱਚ ਇੱਕ ਦੇ ਦੇ ਚਾਚੇ ਨੂੰ ਯਾਰ। ਹੈਗਾ ਹੈਗਾ ਮਾਲ, ਗਿਰ ਗਿਆ ਥੱਲੇ, ਹੋਰ ਦੇ ਦੇ। ਇਹ ਨਹੀਂ ਲੈਣਾ ਹੈਗਾ ਹੁਣ ਮੈਂ, ਹੋਰ ਦੇ। ਸਾਊਗਾ ਤੂੰ, ਠੀਕ ਹੈ। ਉਹ ਗੇਰਤਾ ਬਾਈ ਮੁੰਡੇ ਨੇ। ਚਲੋ, ਟੀਵੀ ਤੁਹਾਨੂੰ ਦੇਖਣ ਨੂੰ ਮਿਲੂਗਾ ਸ਼ਾਮ ਨੂੰ। ਬਾਏ ਕਰ ਦੇ।